ਜਲੰਧਰਪੜ ਦੇ ਵਿੱਚ ਲੁੱਟਖੋ ਤੇ ਚੋਰਾਹਿਆਂ ਦੇ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਿਆਂ ਦੀ ਗਿਣਤੀ ਲਗਾਤਾਰ ਵੱਧਦੀ ਪਈ ਹੈ। ਦੂਜੇ ਪਾਸੇ ਜਲੰਧਰ ਪੁਲਿਸ ਦੇ ਵੱਲੋਂ ਵੀ ਅਜੇਹੇ ਦੋਸ਼ੀਆਂ ਖਿਲਾਫ ਲਗਾਤਾਰ ਨਕੇਲ ਕਸੀ ਜਾ ਰਹੀ ਹੈ ਤੇ ਇਸੇ ਬਚਾਲੇ ਹੁਣ ਜਲੰਧਰ ਪੁਲਿਸ ਕਮਿਸ਼ਨਰ ਸੁਆਪਨ ਸ਼ਰਮਾ ਦੀ ਅਗਵਾਈ ਹੇਠ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਸ਼ਹਿਰ ਵਿੱਚ ਲੋਟਕੋ ਦੀਆਂ 13 ਵਾਰਦਾਤਾਂ ਨੂੰ ਸੁਲਝਾਉਂਦਿਆਂ ਹੋਇਆ ਇੱਕ ਭਗੋੜੇ ਅਪਰਾਧੀ ਨੂੰ ਕਾਬੂ ਕਰ ਲਿਆ ਹੈ ਤੇ ਉਸ ਦੇ ਦੋ ਸਾਥੀ ਪਹਿਲਾਂ ਹੀ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ ਉਥੇ ਹੀ ਇਸ ਸਬੰਧੀ ਜਾਣਕਾਰੀ ਦਿੰਦਿਆਂ ਹੋਇਆ ACP ਰਿਸ਼ਭ ਭੋਲਾ ਵੱਲੋਂ ਦੱਸਿਆ ਕਿ 28 ਅਗਸਤ ਨੂੰ ਮਕਸੂਦ ਦਾ ਚੌਕ ਜਲੰਧਰ ਵਿਖੇ ਦਸਤਰ ਦੇ ਨਾਲ ਲੁੱਟ ਦੀ ਵਾਰਦਾਤ ਵਾਪਰੀ ਸੀ ਉਨ੍ਹਾਂ ਵੱਲੋਂ ਦੱਸਿਆ ਗਿਆ ਕਿ ਇਸ ਮਾਮਲੇ ਦੇ ਵਿੱਚ ਦੋ ਦੋਸ਼ੀਆਂ ਦੀ ਪਹਿਲਾਂ ਹੀ ਗ੍ਰਿਫਤਾਰੀ ਕੀਤੀ ਜਾ ਚੁੱਕੀ ਹੈ ਤੇ ਉਨ੍ਹਾਂ ਦੇ ਬਿਆਨ ਦਰਜ ਕਰਕੇ ਫਿਰ ACP ਰਿਸ਼ਭ ਭੋਲਾ ਵੱਲੋਂ ਦੱਸਿਆ ਕਿ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਨਾਮਜ਼ਦ ਤੀਜੇ ਦੋਸ਼ੀ ਨੂੰ ਵੀ ਗ੍ਰਿਫਤਾਰ ਕੀਤਾ ਹੈ ਤੇ ਜਿਸ ਦੇ ਕੋਲੋਂ ਕੁਝ ਸਮਾਨ ਵੀ ਬਰਾਮਦ ਕੀਤਾ ਗਿਆ ਹੈ ਸਰ ਕੀ ਇਹ ਪੂਰਾ ਮਾਮਲਾ ਸਰ ਅੰਡਰ ਦੀ ਏਬਲ ਗਾਈਡੈਂਸ ਆਫ ਕਮਿਸ਼ਨਰ ਆਫ ਪੁਲਿਸ ਜਲੰਧਰ ਜਲੰਧਰ ਪੁਲਿਸ ਨੇ 스내ਚਰਸ ਦੇ ਅਗੇਂਸਟ ਕਾਰਵਾਈ ਕਰਦੇ ਹੋਏ ਇੱਕ ਵੱਡੀ ਸਫਲਤਾ ਪ੍ਰਾਪਤ ਕੀਤੀ ਹੈਗੀ ਸਾਨੂੰ ਕੰਪਲੇਂਟ ਆਈ ਸੀਗੀ ਕਿ सनी ਵੱਲੋਂ ਜੋ ਕਿ son ਆਫ ਨਰੇਸ਼ ਕੁਮਾਰ ਹੈ ਸ਼ਹੀਦ ਬਾਬੂ ਲਾਲ ਸਿੰਘ ਨਗਰ ਦਾ ਉਹ ਜਦੋਂ ਜਾ ਰਿਹਾ ਸੀਗਾ ਮਕਸੂਦਾ ਚੌਂਕ ਪਹੁੰਚਿਆ 11:50 ਤੇ ਤਾਂ ਕੋਈ ਅਨਨੇਮਡ ਜਿਹੜੇ ਐਕਟਿਵਾ ਰਾਈਡਰਸ ਉਹਦੇ ਕੋਲ ਆਏ ਤੇ ਉਹਨਾਂ ਨੇ ਦਰਦ ਨਾਲ ਹਮਲਾ ਕਰਦੇ ਹੋਏ ਉਹਦੇ ਗੁੱਟ ਤੇ ਚੋਟ ਪਹੁੰਚਾਈ ਉਹਨਾਂ ਉਹਦੇ ਕੋਲ ਇੱਕ 1+ ਮੋਬਾਈਲ ਫੋਨ ਸੀ ਜੋ ਉਹਨਾਂ ਨੇ ਸਨੈਚ ਕਰਕੇ ਪਰਜਨ ਚੋ ਸਫਰ ਹੋ ਗਈ ਸੀ ਇਸ ਦੇ ਵਿੱਚ ਛੇਤੀ ਤੋਂ ਛੇਤੀ ਕਾਰਵਾਈ ਕਰਦੇ ਹੋਏ ਪੁਲਿਸ ਨੇ ਐਫ ਆਈ ਆਰ ਨੰਬਰ 130 ਦਰਜ ਕੀਤੀ 69 2024 ਅੰਡਰ ਸੈਕਸ਼ਨ 309 6 118 2 35 ਬੀ ਐਨ ਐਸ ਅਕੋਰਡਿੰਗ ਪੁਲਿਸ ਸਟੇਸ਼ਨ ਸਬ ਡਿਵੀਜ਼ਨ ਨੰਬਰ 1 ਜਲੰਧਰ ਦੇ ਵਿੱਚ ਪੁਲਿਸ ਨੇ ਜਲਦੀ ਤੋਂ ਜਲਦੀ ਕਾਰਵਾਈ ਕਰਦੇ ਹੋਏ ਦੋ ਜੁਵਨਾਈਲਸ ਨੂੰ ਪਕੜਿਆ ਜਿਨ੍ਹਾਂ ਤੋਂ ਕਿ ਅੱਗੇ ਐਡੀਸ਼ਨਲ ਇਨਫੋਰਮੇਸ਼ਨ ਮਿਲੀ ਅ ਕਿ ਜਿਹੜਾ ਮੇਨ ਅਕਿਊਜ਼ਡ ਹੈਗਾ ਅੰਕਿਤ ਉਹਨੂੰ ਪੁਲਿਸ ਨੇ ਕਾਰਵਾਈ ਕਰਦੇ ਹੋਏ 26 9 2024 ਨੂੰ ਅਰੈਸਟ ਕੀਤਾ ਜੋ ਕਿ ਬਸਤੀ ਦਾਨਿਸ਼ ਮੰਡਾ ਦਾ ਰਹਿਣ ਵਾਲਾ ਹੈ ਤੇ ਇਹਦੇ ਕੋਲੋਂ 13 스내ਚ ਮੋਬਾਈਲ ਫੋਨਸ ਡਿਫਰੈਂਟ ਬ੍ਰਾਂਡਸ ਦੇ ਬਰਾਮਦ ਹੋਏ ਇੱਕ ਸਕੂਟਰ ਜਿਹੜਾ ਕਿ ਇਨਸੀਡੈਂਟ ਦੇ ਵਿੱਚ ਯੂਜ਼ਡ ਹੋਇਆ ਉਹ ਬਰਾਮਦ ਹੋਇਆ ਇੱਕ ਦਾਤਰ ਵੀ ਇਹਦੇ ਤੋਂ ਬਰਾਮਦ ਹੋਇਆ ਇਸਦੇ ਵਿੱਚ ਜਿਹੜੀ ਜਲੰਧਰ ਪੁਲਿਸ ਹੈ ਸਕਸੈਸਫੁਲ ਰਹੀ ਹੈ ਟਰੇਸ ਕਰਨ ਦੇ ਲਈ ਪੁਰਾਣੇ 13 ਐਸੇ ਇਨਸੀਡੈਂਟਸ ਜੋ ਕਿ ਪਹਿਲਾਂ ਇਹਨੇ ਕਮਿਟ ਕੀਤੇ ਸੀ ਸਿਟੀ ਦੇ ਵਿੱਚ ਤੇ ਇਹ ਜਿਹੜੇ ਹੈਗੇ ਅਕਿਊਜ਼ਡ ਇਹਨਾਂ ਨੂੰ ਕੋਰਟ ਦੇ ਵਿੱਚ ਪ੍ਰੈਜ਼েন্ট ਕੀਤਾ ਗਿਆ ਤੇ ਇਹਨਾਂ ਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਹਲੇ ਚੱਲ ਰਹੀ ਹੈ ਜਲੰਧਰਪੜ ਦੇ ਵਿੱਚ ਲੁੱਟਖੋ ਤੇ ਚੋਰਾਹਾਂ ਦੀਆਂ ਵਾਰਦਾਤਾਂ ਨੂੰ ਅਣਜਾਣ ਦੇਣ ਵਾਲਿਆਂ ਦੀ ਗਿਣਤੀ ਲਗਾਤਾਰ ਵੱਧਦੀ ਪਈ ਹੈ। ਦੂਜੇ ਪਾਸੇ ਜਲੰਧਰ ਪੁਲਿਸ ਦੇ ਵੱਲੋਂ ਵੀ ਅਜਿਹੇ ਦੋਸ਼ੀਆਂ ਖਿਲਾਫ ਲਗਾਤਾਰ ਨਕੇਲ ਕੱਸੀ ਜਾ ਰਹੀ ਹੈ ਤੇ ਇਸੇ ਬਚਾਲੇ ਹੁਣ ਜਲੰਧਰ ਪੁਲਿਸ ਕਮਿਸ਼ਨਰ ਸੁਪਨ ਸ਼ਰਮਾ ਦੀ ਅਗਵਾਈ ਹੇਠ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਸ਼ਹਿਰ ਵਿੱਚ ਲੁੱਟਖੋ ਦੀਆਂ 13 ਵਾਰਦਾਤਾਂ ਨੂੰ ਸੁਲਝਾਉਂਦਿਆਂ ਹੋਇਆ ਇੱਕ ਭਗੋੜੇ ਅਪਰਾਧੀ ਨੂੰ ਕਾਬੂ ਕਰ ਲਿਆ ਹੈ ਤੇ ਉਸ ਦੇ ਉਹ ਸਾਥੀ ਪਹਿਲਾਂ ਹੀ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ ਉਥੇ ਹੀ ਇਸ ਸਬੰਧੀ ਜਾਣਕਾਰੀ ਦਿੰਦਿਆ ਹੋਇਆ ACP ਰਿਸ਼ਵ ਭੋਲਾ ਵੱਲੋਂ ਦੱਸਿਆ ਕਿ 28 ਅਗਸਤ ਨੂੰ ਮਕਸੂਦਾਂ ਚੌਕ ਜਲੰਧਰ ਵਿਖੇ ਦਾਤਰ ਦੇ ਨਾਲ ਲੁੱਟ ਦੀ ਵਾਰਦਾਤ ਵਾਪਰੀ ਸੀ ਉਹਨਾਂ ਵੱਲੋਂ ਦੱਸਿਆ ਗਿਆ ਕਿ ਇਸ ਮਾਮਲੇ ਦੇ ਵਿੱਚ ਦੋ ਦੋਸ਼ੀਆਂ ਦੀ ਪਹਿਲਾਂ ਹੀ ਗ੍ਰਿਫਤਾਰੀ ਕੀਤੀ ਜਾ ਚੁੱਕੀ ਹੈ ਤੇ ਉਹਨਾਂ ਦੇ ਬਿਆਨ ਦਰਜ ਕਰਕੇ ਫਿਰ ACP ਰਿਸ਼ਵ ਭੋਲਾ ਵੱਲੋਂ ਦੱਸਿਆ ਗਿਆ ਕਿ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਨਾਮਜ਼ਦ ਤੀਜੇ ਦੋਸ਼ੀ ਨੂੰ ਵੀ ਗ੍ਰਿਫਤਾਰ ਕੀਤਾ ਹੈ ਤੇ ਜਿਸ ਦੇ ਕੋਲੋਂ ਕੁਝ ਸਮਾਨ ਵੀ ਬਰਾਮਦ ਕੀਤਾ ਗਿਆ ਹੈ